ਧਨਾਸਰੀ Bhagat Ravidas ji ਕੀ।
ਧਨਾਸਰੀ ਧਨ ਸਹਿਤ ਮਨੁੱਖ ਨੂੰ ਧਨਵਾਨ ਕਰਨ ਵਾਲੀ ਰਾਗਣੀ, ਯਾਨੀ ਕਿ ਮਨੁੱਖ ਨੂੰ ਆਤਮਿਕ ਧਨ ਦੇਣ ਵਾਲਾ ਰਾਗ। ਆਪਾਂ ਸਿੱਧਾ ਰਾਗ ਕਹਿ ਦਿੰਦੇ ਹਾਂ ਧਨਾਸਰੀ ਰਾਗ ਨੂੰ, ਵੈਸੇ ਇਹ ਰਾਗਣੀ ਹੈ, ਰਾਗੀ ਸਿੰਘ ਜਾਣਦੇ ਵੀ ਕਿਵੇਂ ਇਹਨੂੰ ਗਾਉਣਾ। Bhagat Ravidas ji ਕੀ, ਗੁਰੂ ਸਾਹਿਬ ਨੇ ਆਪਣੇ ਨਾਂ ਕਿਤੇ ਨਹੀਂ ਲਿਖੇ, ਕਿਤੇ ਸਿਰਲੇਖ ਵਿੱਚ ਨਹੀਂ ਕਿਹਾ ਵੀ ਬਾਣੀ ਗੁਰੂ ਨਾਨਕ ਸਾਹਿਬ ਜੀ ਕੀ, ਬਾਣੀ ਗੁਰੂ ਅੰਗਦ ਦੇਵ ਸਾਹਿਬ ਜੀ ਕੀ, ਪਰ ਭਗਤਾਂ ਨੂੰ ਸਤਿਕਾਰ ਦਿੱਤਾ ਹੈ। Bhagat Ravidas ji ਕੀ, ਜੀ ਕਰਕੇ, ਜੀਓ ਕਰਕੇ ਬੁਲਾਇਆ ਹੈ। ਪਰ ਪਤਾ ਨਹੀਂ ਅੱਜ ਕਈ ਲੋਕ ਐਵੇਂ ਦੇ ਪਾੜੇ ਕਿਉਂ ਪਾ ਰਹੇ ਨੇ ਵੀ ਅਸੀਂ ਭਗਤ ਨਹੀਂ ਕਹਿਣਾ, ਅਸੀਂ ਗੁਰੂ ਕਹਿਣਾ, ਅਸੀਂ ਗੁਰੂ ਨਹੀਂ ਕਹਿਣਾ, ਅਸੀਂ ਭਗਤ ਕਹਿਣਾ। ਗੁਰੂ ਸਾਹਿਬ ਤੇ ਸਤਿਕਾਰ ਕਰ ਰਹੇ ਨੇ। ਆਪਣਾ ਨਾਂ ਨਹੀਂ ਲਿਖਿਆ ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਆਪਣਾ ਨਾਂ ਨਹੀਂ ਲਿਖਿਆ ਹੈਡਿੰਗ ਦੇ ਵਿੱਚ। ਇਹਨਾਂ ਗੱਲਾਂ ਨੂੰ ਛੱਡੀਏ, ਛੋਟਾ ਜਿਹਾ ਪੰਜਾਬ ਏ, ਇੱਥੇ ਇਕੱਠੇ ਹੋ ਕੇ ਰਹੀਏ। ਨਿਰੀਆਂ ਆਪਣੀਆਂ ਨਾ ਅਸੀਂ ਪੜ੍ਹਦੇ ਹਾਂ ਨਾ ਸੁਣਦੇ ਹਾਂ। ਪੜ੍ਹੋ ਤੇ ਸਹੀ ਕਿੰਨਾ ਸਤਿਕਾਰ ਦਿੱਤਾ ਭਗਤਾਂ ਨੂੰ ਬਾਣੀ ਦੇ ਵਿੱਚ। ਤੇ ਭਗਤ ਕੋਈ ਛੋਟਾ ਸ਼ਬਦ ਨਹੀਂ, ਗੁਰੂ ਸਾਹਿਬ ਨੇ ਆਪਣੇ ਵਾਸਤੇ ਵੀ ਭਗਤ ਸ਼ਬਦ ਵਰਤਿਆ ਬਾਣੀ ਦੇ ਵਿੱਚ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ, ਏਕ ਜੀ ਕਿਆ ਬਖਾਨੈ ਹਾਂ ਕੇ ਬਲ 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 ਸਦ ਬਲਿਹਾਰ।